ਢੰਡੋਲੀ ਵਾਲੇ ਤੂਫਾਨ ਦਾ ਹੋਣ ਜਾ ਰਿਹਾ ਹੈ। ਬਾਈ, ਜਿਹਨੂੰ ਜਿਹਨੂੰ ਦਿਲੋਂ ਖੁਸ਼ੀ ਹੈ ਵੀ ਤੂਫਾਨ ਫਿਰ ਮੈਦਾਨਾਂ ਵਿੱਚ ਹੈ, ਇੱਕ ਵਾਰ ਤਾੜੀ ਮਾਰ ਦਿਓ ਸਾਰੇ ਪੰਜਾਬੀ ਵੀਰੋ। ਮਾਲਕ ਮਿਹਰ ਕਰੇ, ਸਾਡਾ ਇਹ ਵੀਰ ਹੋਰ ਵੀ ਤਰੱਕੀਆਂ ਕਰੇ, ਸਦਾ ਹੀ ਚੜ੍ਹਦੀ ਕਲਾ 'ਚ ਰਵੇ ਔਰ ਵੱਡੇ ਜਿਗਰੇ ਵਾਲਾ ਇਹ ਖਿਡਾਰੀ ਹੈ। ਗਿਆਰਾਂ ਹਜ਼ਾਰ ਸਪੈਸ਼ਲ ਤੌਰ ਤੇ ਇਸ ਨੌਜਵਾਨ ਦਾ ਮਾਨਸਕਾਰ ਪ੍ਰਬੰਧਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੁਫਾਨ ਢੰਡੋਲੀ ਵਾਲਾ ਹੈ, ਵੱਡੇ ਜਿਗਰੇ ਦੇ ਨਾਲ, ਮਾਲਕ ਦੀ ਅਪਾਰ ਕਿਰਪਾ ਦੇ ਨਾਲ, ਤੁਹਾਡੀਆਂ ਸਾਰਿਆਂ ਦੇ ਦੁਆਵਾਂ ਦੇ ਨਾਲ ਫਿਰ ਤੋਂ ਮੈਦਾਨਾਂ ਵਿੱਚ ਆਇਆ ਹੈ। ਸੱਚੇ ਪਾਤਸ਼ਾਹ ਮਿਹਰ ਬਣਾਈ ਰੱਖੇ ਔਰ ਇਹ ਸਾਡੀ ਖੇਡ ਕਬੱਡੀ ਦਾ ਹੈ, ਅਨਮੋਲ ਹੀਰਾ ਹੈ, ਇਹਦੇ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ। ਢੰਡੋਲੀ ਵਾਲੇ ਲੱਖੇ ਦਾ ਮਾਨ ਸਨਮਾਨ ਔਰ ਢੰਡੋਲੀ ਵਾਲੇ ਤੁਫਾਨ ਦਾ ਮਾਨ ਸਨਮਾਨ ਸਤਿਕਾਰ ਸਹਿਤ ਕੀਤਾ ਗਿਆ ਹੈ। ਹੁਣ ਮੁਕਾਬਲਾ ਜੋ ਖੇਡਿਆ ਜਾਊਗਾ ਬੋਪੁਰ ਤੇ ਦਿੜਬਾ ਮੰਡੀ।